ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਜੇ ਤੁਸੀਂ ਕੋਈ ਜਾਨਵਰ ਦੀ ਵੇਚਣ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। 9987828258 ਮੇਰਾ ਨੰਬਰ ਹੈਗਾ। ਤੇ ਕੱਲ ਆਪਾਂ ਵੀਡੀਓ ਪਾਈ ਸੀ ਗਾਈਆਂ ਦੀ, ਉਸੇ ਵੀਰ ਕੋਲੇ ਆ ਇੱਕ ਘੋੜੀ ਵਿਕਾਊ ਹੈਗੀ ਤੇ ਇਹਦੇ ਬਾਰੇ ਆਪਾਂ ਬਾਈ ਤੋਂ ਜਾਣਕਾਰੀ ਲੈ ਲੈਂਦੇ ਹਾਂ। ਸਵਾਗਤ ਆ ਬਾਈ ਵੀਡੀਓ ਦੇ ਵਿੱਚ। ਤੇ ਵੀਰੇ, ਪਹਿਲਾਂ ਤਾਂ ਆਪਣਾ ਨਾਂ ਦੱਸ ਦਈਏ।
ਨਾਮ ਜਸਵਿੰਦਰ ਸਿੰਘ ਹੈ ਜੀ।
ਜਸਵਿੰਦਰ ਸਿੰਘ।
ਪਿੰਡ ਵਾੜਾ ਕਿਸ਼ਨਪੁਰਾ।
ਠੀਕ ਹੈ।
ਜ਼ਿਲ੍ਹਾ ਮੁਕਤਸਰ।
ਠੀਕ ਹੈ, ਤੇ ਆਪਣਾ ਨੰਬਰ ਵੀ ਪਹਿਲਾਂ ਬੋਲ ਦਿਓ।
75088 88642।
75088 75088।
75088।
ਹਾਂਜੀ।
88642।
88642।
ਹਾਂਜੀ।
ਸਕਰੀਨ ਦੇ ਉੱਪਰ ਵੀ ਚੱਲ ਰਿਹਾ। ਤੇ ਬਾਈ ਕੋਲ ਘੋੜੀ ਆ ਵਿਕਾਊ। ਤੇ ਬਾਈ, ਆਪਾਂ ਨੂੰ ਘੋੜੀ ਬਾਰੇ ਜਾਣਕਾਰੀ ਦੇ ਦਿਓ ਇਹਦੇ ਬਾਰੇ।
ਘੋੜੀ ਵੀਰ ਆਪਾਂ ਲਈ ਆਈ ਹੈ।
ਠੀਕ ਹੈ, ਲਈ ਹੈ।
ਹਾਂਜੀ, ਪਹਿਲਾਂ ਲਈ ਸੀਗੀ ਛੋਟੀ।
ਠੀਕ ਹੈ, ਅਨਨੋਨ ਬਲੱਡ ਲਾਈਨ।
ਹਾਂਜੀ ਹਾਂਜੀ।
ਠੀਕ ਹੈ, ਤੇ ਵਾਲ ਭੌਰੀਆਂ ਦੀ ਸਾਫ ਆ ਵੀਰੇ?
ਹਾਂਜੀ, ਵਾਲ ਭੌਰੀਆਂ ਜਮਾ ਸਾਫ ਹੈ।
ਠੀਕ ਹੈ, ਤੇ ਇਹਦੀ ਉਮਰ ਦਾ ਬਾਈ, ਕੋਈ ਉਮਰ ਦਾ ਹੈਗਾ ਆਪਾਂ ਨੂੰ ਪਤਾ?
ਉਮਰ ਵੀਰ ਇਹਦੀ 4.5 ਸਾਲ ਹੈ।
4.5 ਸਾਲ ਉਮਰ ਹੈ ਇਹਦੀ।
ਹਾਂਜੀ।
ਠੀਕ ਹੈ, ਤੇ ਇਸ ਵਕਤ ਖਾਲੀ ਹੈ ਕਿ ਗੱਭਣ ਹੈ?
ਖਾਲੀ ਆ ਜੀ।
ਅੱਛਾ, ਖਾਲੀ ਹੈ।
ਹਾਂਜੀ।
ਠੀਕ ਹੈ, ਤੇ ਬਲੱਡ ਲਾਈਨ ਦਾ ਆਪਾਂ ਨੂੰ ਪਤਾ ਨਹੀਂ ਨਾ, ਆਪਾਂ ਖਰੀਦੀ ਸੀ ਨਾ ਇਹ।
ਹਾਂਜੀ।
ਠੀਕ ਹੈ, ਤੇ ਇਹਦਾ ਕੱਦ ਕਿੰਨਾ ਜੀ?
ਕੱਦ ਦਾ 60 ਦੇ 61 ਦੇ ਸੰਨ ਜੀ।
60 ਪਲੱਸ ਕਹਿ ਸਕਦੇ ਆਪਾਂ।
ਹਾਂਜੀ।
ਠੀਕ ਹੈ, 60 ਪਲੱਸ ਕੱਦ ਆ ਦੋਸਤੋ।
ਹਾਂ, 60 ਬਾਹਰ ਆ, 61 ਦੇ ਵਿੱਚ।
ਹਾਂ, 61 ਦੇ ਅੰਦਰ ਅੰਦਰ ਹੈ ਤੇ 60 ਤੋਂ ਬਾਹਰ ਬਾਹਰ ਹੈ।
ਹਾਂਜੀ।
ਤੇ ਅੰਦਰ ਦੀ ਸਾਫ ਆ ਵੀਰੇ?
ਅੰਦਰ ਦੀ ਸਾਫ ਆ ਜੀ।
ਠੀਕ ਹੈ, ਅੰਦਰ ਦੀ ਬਿਲਕੁਲ ਸਾਫ ਹੈਗੀ। ਤੇ ਦੇਖ ਸਕਦੇ ਆ ਦੋਸਤੋ, ਨੀਲੀ ਚੰਬੀ ਘੋੜੀ ਹੈਗੀ। ਤੇ ਉਮਰ ਬਾਈ ਕਿੰਨੀ ਦੱਸੀ ਸੀ ਆਪਾਂ ਦੁਬਾਰਾ ਦੱਸ ਦੇ?
4.5 ਸਾਲ ਜੀ।
4.5 ਸਾਲ ਉਮਰ ਹੈ। ਬਲੱਡ ਲਾਈਨ ਦਾ ਬਾਈ ਨੂੰ ਪਤਾ ਨਹੀਂਗਾ ਕਿਉਂਕਿ ਬਾਈ ਨੇ ਖਰੀਦੀ ਸੀਗੀ। 60 ਪਲੱਸ ਕੱਦ ਹੈਗਾ ਤੇ ਇਸ ਵਕਤ ਖਾਲੀ ਆ ਤੇ ਪੇਟ ਦੀ ਸਾਫ ਆ ਘੋੜੀ। ਤੇ ਘੋੜੀ ਕੰਨਾਂ ਦੀ ਵੀ ਬਹੁਤ ਸ਼ੌਕੀਨ ਘੋੜੀ ਹੈਗੀ ਤੇ ਵਧੀਆ ਘੋੜੀ ਆ। ਠੰਡੀ ਘੋੜੀ ਕਹਿ ਸਕਦੇ ਆ ਹਨਾ ਬਾਈ?
ਸੀਲ ਠੰਡੀ ਆ ਜੀ।
ਸਵਾਰੀ ਵਾਸਤੇ ਵਧੀਆ ਗੀ?
ਸਵਾਰੀ ਵਾਸਤੇ ਬਹੁਤ ਵਧੀਆ, ਤੋਰਾ ਤੋਰਾ ਬਹੁਤ ਵਧੀਆ ਤੁਰਦੀ ਹੈ।
ਠੀਕ ਹੈ, ਠੀਕ ਹੈ। ਤੇ ਦੋਸਤੋ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ ਹੈਗਾ ਤੇ ਸਕਰੀਨ ਦੇ ਉੱਪਰੋਂ ਵੀ ਨੰਬਰ ਚੱਕ ਲਿਓ ਤੇ ਕਰ ਲਿਓ ਬਾਈ ਨਾਲ ਸੰਪਰਕ। ਤੇ ਬਾਈ, ਮੁੱਲ ਆਪਾਂ ਦੱਸ ਸਕਦੇ ਹਾਂ ਕਿ ਮੁੱਲ ਆਪਾਂ ਫੋਨ ਤੇ ਕਰਾਂਗੇ?
ਮੁੱਲ ਇਹਦਾ ਜੀ ਆਪਾਂ 1,05,000 ਰੁਪਇਆ ਕਰਦੇ।
1,05,000 ਮੁੱਲ ਕਰਦੇ ਆ।
ਹਾਂਜੀ।
ਠੀਕ ਹੈ, ਤੇ ਕੋਈ ਛੋਟ ਵਗੈਰਾ ਹੋ ਸਕਦੀ ਹੈ?
ਹਾਂਜੀ, ਛੋਟ ਵਗੈਰਾ ਹੋ ਜਾਏ।
ਮਾਨਤਾਨ ਹੋ ਜੂ ਹਨਾ?
ਹਾਂਜੀ, ਮਾਨਤਾਨ।
ਠੀਕ ਹੈ ਦੋਸਤੋ, ਕਰ ਲਿਓ ਬਾਈ ਨਾਲ ਸੰਪਰਕ ਤੇ ਮੈਨੂੰ ਦਿਓ ਇਜਾਜ਼ਤ। ਮਿਲਦੇ ਆ ਦੋਸਤੋ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ। ਠੀਕ ਹੈ ਵੀਰੇ, ਧੰਨਵਾਦ।